ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਜੋ ਆਪਾਂ ਆਮ ਸਾਰੀ ਸੰਗਤ ਦੇ ਕੰਠ ਸ਼ਬਦ ਇਹ ਜੋ ਆਪਾਂ ਪੜ੍ਹਦੇ ਹਾਂ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਪੜ੍ਹੀ ਜਾਂਦੇ ਹਾਂ ਅਸੀਂ, ਠੀਕ ਆ, ਪੜ੍ਹਨਾ ਜ਼ਰੂਰੀ ਹੈ ਸਾਨੂੰ ਕਿ ਦਰਸ਼ਨ ਹੋ ਗਏ। ਜੇ ਤਾਂ ਦਰਸ਼ਨ ਹੋ ਗਏ ਫਿਰ ਤਾਂ ਵਡਭਾਗੀ ਜੀਵ ਹੋ। ਔਰ ਨਾਲ ਅਸੀਂ ਕਰੀ ਜਾਂਦੇ ਕਿ ਪੂਰਨ ਕਰਮ ਹੋਏ ਪ੍ਰਭ ਮੇਰਾ, ਸਾਨੂੰ ਕੰਮ ਦੇ ਪਤਾ ਹੀ ਨਹੀਂ ਸਾਡਾ ਅਸਲੀ ਕੰਮ ਕਿਹੜਾ, ਅਸੀਂ ਕਿਹੜੇ ਕੰਮ ਵਾਸਤੇ ਆਏ ਹਾਂ, ਕਿਉਂ ਇਨਸਾਨੀ ਜਾਮਾ ਸਾਨੂੰ ਦਿੱਤਾ ਮੇਰੇ ਮਾਲਕ ਨੇ, ਸਾਡਾ ਮੁੱਖ ਕੰਮ ਕਿਹੜਾ ਹੈ, ਉਹ ਸਾਨੂੰ ਪਤਾ ਹੀ ਨਹੀਂ ਗੁਰੂ ਪਿਆਰੇ। ਜਿੱਥੇ ਮੇਰੇ ਮਾਲਕ ਨੇ ਕਿਹਾ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਉੱਥੇ ਗੁਰੂ ਸਾਹਿਬ ਕਹਿੰਦਾ ਜਿਹੜੇ ਦੂਸਰੇ ਕੰਮ ਹੈ ਉਹਨਾਂ ਦੀ ਮੈਂ ਕੋਈ ਗਰੰਟੀ ਨਹੀਂ ਲੈਂਦਾ, ਮੈਂ ਉਹਨਾਂ ਕੋਈ ਹਿਸਾਬ ਕਿਤਾਬ ਨਹੀਂ ਲੈਣਾ ਤੇਥੋਂ। ਤੂੰ ਸੰਗਤ ਦੇ ਵਿੱਚ ਬੈਠ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਹ ਕੰਮ ਕਰਨ ਵਾਸਤੇ ਸਾਨੂੰ ਕਿਹਾ ਕਿ ਸੰਗਤ ਦੇ ਵਿੱਚ ਬੈਠ, ਉੱਥੇ ਇੱਕ ਨਾਮ ਦੀ ਖੋਜ ਕਰ, ਨਾਮ ਦੀ ਖੋਜ ਕਰ। ਉਹ ਨਾਮ ਸਾਨੂੰ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦੇ। ਉਹ ਨਾਮ ਨੂੰ ਗੁਰੂ ਪਿਆਰੇ ਸੰਸਾਰ ਦੇ ਅੰਦਰ ਕੋਈ ਨਹੀਂ ਦੇ ਸਕਦਾ। ਕੋਈ ਕਿੱਡਾ ਵੀ ਕੋਈ ਪਦਵੀ ਵਾਲਾ ਬੈਠਾ ਹੈ, ਭਗਤੀ ਵਾਲਾ ਬੈਠਾ ਹੈ, ਕੋਈ ਕਿਸੇ ਨੂੰ ਨਾਂ ਨਹੀਂ ਦੇ ਸਕਦਾ ਹੈ, ਕਿਉਂਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ।